ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਬੇਸ਼ਕੀਮਤੀ ਫ਼ੁੱਲ। ਕਹਾਣੀ ਹੈ ਕਿ ਬੁੱਧ ਇੱਕ ਪਿੰਡ ਵਿੱਚ ਠਹਿਰੇ ਸਨ। ਸਵੇਰੇ ਸਵੇਰੇ ਇੱਕ ਸ਼ੂਦਰ ਮੋਚੀ ਸੁਦਾਮ ਉਸ ਦਾ ਨਾਮ ਸੀ, ਜਾਗਿਆ ਤੇ ਆਪਣੇ ਘਰ ਦੇ ਪਿੱਛੇ ਗਿਆ। ਕੰਮ ਦਾ ਸਮਾਂ ਹੋ ਗਿਆ ਸੀ। ਘਰ ਦੇ ਪਿੱਛੇ ਉਸਨੇ ਇੱਕ ਛੋਟਾ ਜਿਹਾ ਤਲਾਬ ਬਣਾਇਆ ਹੋਇਆ ਸੀ। ਚਮਾਰ ਜਾਤੀ ਦਾ ਹੋਣ ਕਰਕੇ ਪਿੰਡ ਵਿੱਚ ਕੋਈ ਉਸ ਨੂੰ ਪਾਣੀ ਨਹੀਂ ਭਰਨ ਦਿੰਦਾ ਸੀ, ਤਾਂ ਉਹ ਆਪਣੇ ਹੀ ਤਲਾਬ ਨਾਲ ਗੁਜ਼ਾਰਾ ਕਰਦਾ ਸੀ। ਦ੍ਰਿਸ਼ ਦੇਖ ਕੇ ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਬੇਮੌਸਮੀ ਕਮਲ ਦਾ ਫੁੱਲ ਖਿੜਿਆ ਹੋਇਆ ਸੀ। ਉਸਨੇ ਆਪਣੀ ਪਤਨੀ ਨੂੰ ਬੁਲਾਇਆ, ਆ ਵੇਖ ਕੀ ਹੋਇਆ ਹੈ। ਇੰਨੀ ਉਮਰ ਹੋ ਗਈ, ਪਹਿਲਾਂ ਅਜਿਹਾ ਕਦੇ ਨਹੀਂ ਹੋਇਆ। ਇਹ ਕੋਈ ਮੌਸਮ ਹੈ? ਇਹ ਕੋਈ ਸਮਾਂ ਹੈ? ਰਾਤ ਤੱਕ ਇੱਕ ਕਲੀ ਵੀ ਨਹੀਂ ਸੀ ਤੇ ਸਵੇਰੇ ਇੰਨਾ ਵੱਡਾ ਫੁੱਲ ਖਿੜ ਗਿਆ। ਇੰਨਾ ਵੱਡਾ ਫੁੱਲ ਕਿ ਐਡਾ ਫੁੱਲ ਖਿੜਿਆ ਕਦੇ ਮੈਂ ਵੇਖਿਆ ਹੀ ਨਹੀਂ। ਇਹ ਕਿਵੇਂ ਹੋ ਗਿਆ? ਉਸ ਦੀ ਪਤਨੀ ਨੇ ਕਿਹਾ, ਹੋਵੇ ਨਾ ਹੋਵੇ ਬੁੱਧ ਇਧਰੋਂ ਲੰਘੇ ਹੋਣਗੇ, ਕਿਉਂਕਿ ਮੈਂ ਸੁਣਿਆ ਕਿ ਜਦੋਂ ਬੁੱਧ ਲੰਘਦੇ ਹਨ ਤਾਂ ਫੁੱਲ ਸਮੇਂ ਤੋਂ ਪਹਿਲਾਂ ਖਿੜ ਜਾਂਦੇ ਹਨ। ਸੁਦਾਸ ਹੱਸਣ ਲੱਗਾ। ਉਸਨੇ ਕਿਹਾ, ਪਾਗਲ, ਬੁੱਧ ਇੱਥੋਂ ਕਿੱਥੋਂ ਲੰਘਣਗੇ? ਇੱਕ ਚਮਾਰ ਦੀ ਝੌਂਪੜੀ ਦੇ ਕੋਲੋਂ ਬੁੱਧ ਕਿਵੇਂ ਲੰਘ ਸਕਦੇ ਨੇ? ਉਸਨੇ ਆਂਢ ਗੁਆਂਢ ਤੋਂ ਪਤਾ ਕੀਤਾ। ਪਤਾ ਲੱਗਾ ਕਿ ਸੱਚੀ ਪਿਛਲੀ ਸ਼ਾਮ ਪਿੰਡ ਵਿੱਚ ਬੁੱਧ ਦਾ ਆਗਮਨ ਹੋਇਆ ਹੈ। ਉਹ ਇਸੇ ਰਸਤੇ ਤੋਂ ਲੰਘੇ ਹਨ ਤੇ ਅੱਗੇ ਜਾ ਕੇ ਇੱਕ ਸਰਾਂ ਵਿੱਚ ਠਹਿਰੇ ਹਨ। ਸੁਦਾਸ ਨੇ ਸੋਚਿਆ, ਹੁਣ ਇਸ ਫੁੱਲ ਦਾ ਮੈਂ ਕੀ ਕਰਾਂ? ਇਹ ਤਾਂ ਬਹੁਤ ਹੀ ਸ਼ੁਭ ਮੌਕਾ ਹੈ। ਕਿਉਂ ਨਾ ਮੈਂ ਇਸ ਫੁੱਲ ਨੂੰ ਤੋੜ ਕੇ ਰਾਜੇ ਨੂੰ ਵੇਚ ਦਿਆਂ? ਸੌ ਪੰਜਾਹ ਰੁਪਏ ਦਾ ਇਨਾਮ ਜ਼ਰੂਰ ਮਿਲੇਗਾ। ਉਹ ਫੁੱਲ ਤੋੜ ਕੇ ਮਹਿਲ ਵੱਲ ਜਾ ਰਿਹਾ ਸੀ। ਹੈਰਾਨ ਹੋਇਆ ਕਿ ਰਾਜੇ ਦਾ ਰੱਥ ਇੱਧਰ ਹੀ ਆ ਰਿਹਾ ਸੀ। ਸੂਰਜ ਅਜੇ ਚੜ੍ਹ ਹੀ ਰਿਹਾ ਸੀ ਤੇ ਰਾਜੇ ਦਾ ਸੁਨਹਿਰੀ ਰੱਥ ਸੂਰਜ ਦੀਆਂ ਕਿਰਨਾਂ ਨਾਲ ਚਮਕਦਾ ਹੋਇਆ ਦੌੜਦਾ ਆ ਰਿਹਾ ਸੀ। ਉਹ ਰਸਤੇ ਵਿੱਚ ਖੜਾ ਹੋ ਗਿਆ। ਮਾਜਰਾ ਕੀ ਹੈ? ਰਾਤ ਇਸ ਗਰੀਬ ਦੀ ਝੋਪੜੀ ਦੇ ਸਾਹਮਣੇ ਤੋਂ ਬੁੱਧ ਲੰਘੇ, ਸਵੇਰੇ ਰਾਜੇ ਦਾ ਸੁਨਹਿਰੀ ਰੱਥ ਇੱਧਰ ਆ ਰਿਹਾ। ਪਹਿਲਾਂ ਤਾਂ ਇਸ ਪਾਸੇ ਕਦੇ ਨਹੀਂ ਆਇਆ। ਇਹ ਚਮਾਰਾਂ ਦੀ ਬਸਤੀ ਹੈ, ਰਾਜਾ ਇੱਧਰ ਕਿਉਂ ਆਵੇ? ਸਹਿਮ ਕੇ ਖੜਾ ਹੋ ਗਿਆ। ਕਹਿਣ ਦੀ ਹਿੰਮਤ ਵੀ ਨਹੀਂ ਸੀ ਕਿ ਮੈਂ ਫੁੱਲ ਲੈ ਕੇ ਮਹਿਲ ਵੱਲ ਹੀ ਆ ਰਿਹਾ ਸੀ, ਪਰ ਰੱਥ ਆਪ ਹੀ ਰੁਕ ਗਿਆ। ਰਾਜੇ ਨੇ ਸਾਰਥੀ ਨੂੰ ਕਿਹਾ, ਰੁਕੋ, ਇਸ ਸੁਦਾਸ ਨੂੰ ਬੁਲਾਓ। ਸੁਦਾਸ ਰਾਜੇ ਦੀਆਂ ਜੁੱਤੀਆਂ ਬਣਾਉਂਦਾ ਸੀ। ਰਾਜਾ ਸੁਦਾਸ ਦਾ ਨਾਮ ਜਾਣਦਾ ਸੀ। ਸੁਦਾਸ ਡਰਦਾ ਹੋਇਆ ਬੋਲਿਆ, ਰਾਜਨ, ਮੈਂ ਫੁੱਲ ਲੈ ਕੇ ਤੁਹਾਡੇ ਵੱਲ ਹੀ ਆ ਰਿਹਾ ਸੀ। ਇੱਕ ਬੇਮੌਸਮੀ ਫੁੱਲ ਹੈ। ਮੈਂ ਸੋਚਿਆ ਕਿ ਮੈਂ ਇਹ ਕਿਸ ਨੂੰ ਭੇਂਟ ਕਰਾਂ। ਫਿਰ ਸੋਚਿਆ ਤੁਸੀਂ ਇਸ ਦੇ ਯੋਗ।
ਰਾਜੇ ਨੇ ਕਿਹਾ, ਮੰਗ, ਕੀ ਮੰਗਦਾ ਹੈ? ਜੋ ਵੀ ਮੰਗੇਗਾ ਇਸ ਦੇ ਬਦਲੇ ਮੈਂ ਦੇ ਦਿਆਂਗਾ। ਸੁਦਾਸ ਨੇ ਕਿਹਾ, ਜੋ ਤੁਸੀਂ ਦੇਵੋਗੇ ਮੇਰੇ ਲਈ ਬਹੁਤ ਹੈ। ਨਹੀਂ, ਰਾਜੇ ਨੇ ਕਿਹਾ, ਤੂੰ ਮੰਗ, ਕਿਉਂਕਿ ਮੈਂ ਇਹ ਫੁੱਲ ਬੁੱਧ ਨੂੰ ਭੇਂਟ ਕਰਨ ਲਈ ਲੈ ਜਾਵਾਂਗਾ। ਜੋ ਤੂੰ ਮੰਗੇਗਾ ਮੈਂ ਦਿਆਂਗਾ। ਬੁੱਧ ਅਜਿਹੇ ਫੁੱਲ ਨੂੰ ਦੇਖ ਕੇ ਖੁਸ਼ ਹੋਣਗੇ, ਇੰਨਾ ਸੋਹਣਾ, ਇੰਨਾ ਵੱਡਾ ਕਮਲ ਦਾ ਫੁੱਲ। ਸੁਦਾਸ ਦੇ ਗਰੀਬ ਮਨ ਵਿੱਚ ਵੀ ਇੱਕ ਅਮੀਰ ਇੱਛਾ ਉੱਠੀ ਕਿ ਕਿਉਂ ਨਾ ਮੈਂ ਹੀ ਜਾ ਕੇ ਫੁੱਲ ਚੜ੍ਹਾ ਦੇਵਾਂ। ਰੋਜ਼ੀ ਰੋਟੀ ਤਾਂ ਚੱਲੀ ਹੀ ਜਾਂਦੀ ਹੈ, ਪਰ ਮਨ ਵਿੱਚ ਲਾਲਚ ਵੀ ਪੈਦਾ ਹੋਇਆ ਕਿ ਅੱਜ ਰਾਜਾ ਕਹਿ ਰਿਹਾ ਕਿ ਜੋ ਮਰਜ਼ੀ ਮੰਗ ਲੈ, ਜੀਵਨ ਸੁਧਰ ਜਾਵੇਗਾ। ਉਹ ਅਜੇ ਸੋਚ ਹੀ ਰਿਹਾ ਸੀ ਕਿ ਹਜ਼ਾਰ ਸੋਨੇ ਦੇ ਸਿੱਕੇ ਮੰਗ ਲਵਾਂ, ਪਰ ਇੱਕ ਫੁੱਲ ਲਈ ਇੱਕ ਹਜ਼ਾਰ ਸੋਨੇ ਦੇ ਸਿੱਕੇ ਮੰਗਣ ਦੀ ਹਿੰਮਤ ਨਹੀਂ ਕਰ ਸਕਿਆ। ਇਸ ਲਈ ਥੋੜ੍ਹਾ ਝਿਜਕ ਰਿਹਾ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦਾ, ਰਾਜੇ ਦੇ ਮੰਤਰੀ ਦਾ ਰਥ ਆ ਪਹੁੰਚਿਆ ਤੇ ਬਾਦਸ਼ਾਹ ਦੇ ਰਥ ਦੇ ਪਿੱਛੇ ਰੁਕ ਗਿਆ। ਮੰਤਰੀ ਨੇ ਆ ਕੇ ਕਿਹਾ, ਸੁਦਾਸ, ਵੇਚ ਨਾ ਦੇਣਾ, ਮੈਂ ਵੀ ਇੱਕ ਖਰੀਦਦਾਰ ਹਾਂ, ਇਹ ਮੈਂ ਭੇਟ ਕਰਾਂਗਾ ਬੁੱਧ ਨੂੰ। ਰਾਜਨ ਤਾਂ ਸਿਰਫ ਰਸਮੀ ਤੌਰ ਤੇ ਜਾ ਰਹੇ ਹਨ, ਉਹਨਾਂ ਦਾ ਬੁੱਧ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਾਣਾ ਚਾਹੀਦਾ, ਬਸ ਇਸ ਲਈ ਜਾ ਰਹੇ ਨੇ। ਮੈਂ ਬੁੱਧ ਦਾ ਪ੍ਰੇਮੀ ਹਾਂ। ਉਸਨੇ ਰਾਜੇ ਨੂੰ ਕਿਹਾ, ਰਾਜਨ, ਤੁਸੀਂ ਵਿਚਕਾਰ ਨਾ ਆਵੋ, ਤੁਸੀਂ ਮੁਕਾਬਲੇ ਵਿੱਚ ਨਾ ਪਾਓ। ਬੇਸ਼ੱਕ ਮੈਂ ਤੁਹਾਡੇ ਵਿਰੁੱਧ ਨਹੀਂ ਜਿੱਤ ਸਕਦਾ, ਪਰ ਇਹ ਮੇਰੀ ਸ਼ਰਧਾ ਦਾ ਸਵਾਲ ਹੈ, ਕਿਰਪਾ ਕਰਕੇ ਦਖਲ ਨਾ ਦਿਓ, ਕਿਉਂਕਿ ਤੁਹਾਡੇ ਲਈ ਜਾਣਾ ਸਿਰਫ ਇੱਕ ਰਸਮ ਹੈ, ਪਰ ਮੇਰੇ ਲਈ ਇਹ ਪ੍ਰੇਮ ਦੀ ਗੱਲ ਹੈ। ਸੁਦਾਸ, ਤੂੰ ਮੈਨੂੰ ਦੱਸ, ਜੋ ਚਾਹੀਦਾ ਮੈਂ ਦਿਆਂਗਾ। ਸੁਦਾਸ ਹੁਣ ਸੋਚ ਰਿਹਾ ਕਿ ਕਿਉਂ ਨਾ ਮੰਤਰੀ ਕੋਲੋਂ ਦੋ ਹਜ਼ਾਰ ਅਸ਼ਰਫੀਆਂ ਮੰਗ ਲਵਾਂ, ਪਰ ਉਹ ਮੂੰਹ ਨਹੀਂ ਖੋਲ੍ਹ ਸਕਿਆ। ਇਹ ਸਭ ਚੱਲ ਹੀ ਰਿਹਾ ਸੀ ਕਿ ਨਗਰ ਸੇਠ ਦਾ ਰਥ ਵੀ ਉੱਥੇ ਆ ਕੇ ਰੁਕ ਗਿਆ। ਉਸਨੇ ਕਿਹਾ, ਸੁਦਾਸ, ਇਹਨਾਂ ਨੂੰ ਬਿਲਕੁਲ ਨਾ ਵੇਚਣਾ, ਮੈਂ ਵੀ ਖਰੀਦਦਾਰ ਹਾਂ। ਨਗਰ ਸੇਠ ਇੰਨਾ ਵੱਡਾ ਸੇਠ ਸੀ ਕਿ ਜਦੋਂ ਕਦੇ ਰਾਜੇ ਨੂੰ ਵੀ ਲੋੜ ਹੁੰਦੀ ਤਾਂ ਉਹ ਉਸ ਤੋਂ ਕਰਜ਼ਾ ਮੰਗਦਾ ਸੀ। ਸਿਰਫ ਇਹ ਰਾਜਾ ਹੀ ਨਹੀਂ, ਹੋਰ ਨੇੜਲੇ ਰਾਜੇ ਵੀ ਇਸ ਨਗਰ ਸੇਠ ਤੋਂ ਪੈਸੇ ਉਧਾਰ ਲੈਂਦੇ ਸਨ। ਕਹਿੰਦੇ ਨੇ ਕਿ ਇਸ ਨਗਰ ਸੇਠ ਦੀ ਦੌਲਤ ਨੂੰ ਤੋਲਿਆ ਜਾਂਦਾ ਸੀ, ਗਿਣਿਆ ਨਹੀਂ ਜਾਂਦਾ ਸੀ, ਕਿਉਂਕਿ ਗਿਣਨ ਦਾ ਸਮਾਂ ਕਿਸ ਕੋਲ ਸੀ? ਮੰਨੋ ਕਿ ਕੁਬੇਰ ਹੀ ਸੀ ਉਹ ਨਗਰ ਸੇਠ। ਉਸ ਸੇਠ ਨੇ ਕਿਹਾ, ਤੂੰ ਜਿੰਨੀਆਂ ਕਹੇ, ਚਾਹੇ ਲੱਖ ਅਸ਼ਰਫੀਆਂ ਮੰਗਣੀਆਂ ਹੋਣ ਤਾਂ ਲੱਖ ਅਸ਼ਰਫੀਆਂ ਮੰਗ ਲੈ, ਪਰ ਫੁੱਲ ਮੈਨੂੰ ਚਾਹੀਦਾ, ਬੁੱਧ ਨੂੰ ਮੈਂ ਹੀ ਚੜ੍ਹਾਵਾਂਗਾ। ਇਹ ਸੁਣ ਕੇ ਸੁਦਾਸ ਦੇ ਮਨ ਵਿੱਚ ਇੱਕਦਮ ਬੁੱਧ ਲਈ ਗਹਿਰਾ ਪ੍ਰੇਮ ਭਾਵ ਉੱਠਿਆ। ਉਸਨੇ ਕਿਹਾ, ਮੈਂ ਹੁਣ ਫੁੱਲ ਨਹੀਂ ਵੇਚਣਾ ਚਾਹੁੰਦਾ। ਤਿੰਨਾਂ ਨੇ ਇਕਸਰ ਪੁੱਛਿਆ, ਕਿਉਂ? ਸੁਦਾਸ ਨੇ ਕਿਹਾ, ਜਿਸ ਫੁੱਲ ਲਈ ਕੋਈ ਇੱਕ ਲੱਖ ਅਸ਼ਰਫੀਆਂ ਦੇਣ ਨੂੰ ਤਿਆਰ ਹੈ, ਸੋਚ ਰਿਹਾ ਹਾਂ ਕਿ ਉਸ ਦੀ ਕੀ ਕੀਮਤ ਹੋਵੇਗੀ। ਮੈਂ ਗਰੀਬ ਆਦਮੀ ਹਾਂ, ਪਰ ਮੇਰੇ ਮਨ 'ਚ ਵੀ ਗਹਿਰਾ ਭਾਵ ਉੱਠਿਆ ਹੈ ਕਿ ਮੈਂ ਹੀ ਕਿਉਂ ਨਾ ਬੁੱਧ ਦੇ ਚਰਨਾਂ ਵਿੱਚ ਇਹ ਫੁੱਲ ਚੜ੍ਹਾਵਾਂ। ਯਕੀਨਨ ਇਹ ਫੁੱਲ ਉਹਨਾਂ ਚਰਨਾਂ ਵਿੱਚ ਭੇਂਟਾ ਕਰਨ ਦੀ ਖੁਸ਼ੀ ਲੱਖਾਂ ਅਸ਼ਰਫੀਆਂ ਤੋਂ ਕਿਤੇ ਵੱਧ ਹੋਵੇਗੀ।
ਨਹੀਂ ਤਾਂ ਤੁਸੀਂ ਇੱਕ ਅਸ਼ਰਫੀ ਵੀ ਨਾ ਦਿੰਦੇ। ਉਸਨੇ ਨਗਰ ਸੇਠ ਨੂੰ ਕਿਹਾ, ਮੈਨੂੰ ਤੁਸੀਂ ਲੱਖ ਅਸ਼ਰਫੀਆਂ ਦੇ ਰਹੇ ਹੋ, ਰਾਜਾ ਵੀ ਰਾਜ਼ੀ ਹੈ, ਮੰਤਰੀ ਵੀ ਰਾਜ਼ੀ ਹੈ, ਤੇ ਮੈਨੂੰ ਲੱਗਦਾ ਕਿ ਜੇ ਮੈਂ ਪਿੰਡ ਵਿੱਚ ਜਾਵਾਂ ਤਾਂ ਹੋਰ ਲੋਕ ਵੀ ਰਾਜ਼ੀ ਹੋ ਜਾਣਗੇ। ਮੈਂ ਇਸ ਲਈ ਜੋ ਵੀ ਕੀਮਤ ਚਾਹਾਂ ਪ੍ਰਾਪਤ ਕਰ ਸਕਦਾ, ਪਰ ਹੁਣ ਮੈਂ ਵੇਚਣਾ ਹੀ ਨਹੀਂ ਚਾਹੁੰਦਾ। ਨਗਰ ਸੇਠ ਨੇ ਕਿਹਾ, ਮੈਂ ਦੋ ਲੱਖ ਅਸ਼ਰਫੀਆਂ ਦਿੰਦਾ ਹਾਂ, ਤੂੰ ਜੋ ਵੀ ਮੰਗੇ ਮੂੰਹ ਮੰਗਿਆ ਮੁੱਲ ਵੀ ਦੇ ਦੇਵਾਂਗਾ। ਉਸਨੇ ਕਿਹਾ, ਹੁਣ ਵੇਚਣਾ ਹੀ ਨਹੀਂ ਹੈ। ਮੈਂ ਗਰੀਬ ਹਾਂ, ਪਰ ਇੰਨਾ ਵੀ ਗਰੀਬ ਨਹੀਂ, ਮੋਚੀ ਹਾਂ, ਕੰਮ ਤਾਂ ਚੱਲ ਹੀ ਜਾਂਦਾ ਮੇਰਾ ਗਰੀਬ ਦਾ, ਜੁੱਤੀਆਂ ਬਣਾ ਕੇ। ਇਹ ਮੌਕਾ ਮੈਂ ਨਹੀਂ ਗਵਾਵਾਂਗਾ, ਇਹ ਫੁੱਲ ਮੈਂ ਹੀ ਭੇਟ ਕਰਾਂਗਾ। ਸੁਦਾਸ ਨੇ ਜਾ ਕੇ ਉਹ ਫੁੱਲ ਖੁਦ ਬੁੱਧ ਦੇ ਚਰਨਾਂ ਵਿੱਚ ਭੇਟ ਕੀਤਾ। ਬੁੱਧ ਨੇ ਉਸ ਸਵੇਰ ਆਪਣੇ ਉਪਦੇਸ਼ ਵਿੱਚ ਕਿਹਾ ਕਿ ਸੁਦਾਸ ਨੇ ਅੱਜ ਇੰਨੀ ਕਮਾਈ ਕੀਤੀ ਹੈ ਜਿੰਨੀ ਕਿ ਸਮਰਾਟ ਸਦੀਆਂ ਵਿੱਚ ਵੀ ਨਹੀਂ ਕਰ ਸਕਦੇ। ਪੁੱਛੋ ਇਸ ਰਾਜੇ ਨੂੰ, ਪੁੱਛੋ ਇਸ ਮੰਤਰੀ ਨੂੰ, ਪੁੱਛੋ ਇਸ ਨਗਰ ਸੇਠ ਨੂੰ, ਅੱਜ ਸੁਦਾਸ ਨੇ ਇਹਨਾਂ ਸਾਰਿਆਂ ਨੂੰ ਹਰਾ ਦਿੱਤਾ ਹੈ। ਅੱਜ ਇਸ ਸ਼ੂਦਰ ਨੇ ਆਪਣੇ ਆਪ ਨੂੰ ਸਰਵੋਤਮ ਸਿੱਧ ਕੀਤਾ ਹੈ। ਅੱਜ ਲੱਤ ਮਾਰ ਦਿੱਤੀ ਹੈ ਧਨ ਨੂੰ, ਅੱਜ ਇਸ ਦਾ ਅਵਿਨਾਸ਼ੀ ਰੂਪ ਪ੍ਰਗਟ ਹੋਇਆ ਹੈ। ਇਹ ਬਹੁਤ ਭਾਗਾਂ ਵਾਲਾ ਹੈ। ਉਸ ਦਿਨ ਸੁਦਾਸ ਤੇ ਅਜਿਹੀ ਅੰਮ੍ਰਿਤ ਦੀ ਵਰਖਾ ਹੋਈ ਕਿ ਉਹ ਫਿਰ ਵਾਪਸ ਹੀ ਨਾ ਜਾ ਸਕਿਆ। ਉਸਨੇ ਕਿਹਾ, ਹੁਣ ਮੈਂ ਵੀ ਕਿਉਂ ਜਾਵਾਂ, ਕਿਉਂਕਿ ਫੁੱਲ ਚੜਾਉਣ ਨਾਲ ਇੰਨਾ ਮਿਲਿਆ ਹੈ ਤਾਂ ਮੈਂ ਆਪਣੇ ਆਪ ਨੂੰ ਵੀ ਚੜਾਉਂਦਾ ਹਾਂ। ਸੁਦਾਸ ਭਿਕਸ਼ੂ ਹੋ ਗਿਆ। ਉਸ ਦਿਨ ਬੁੱਧ ਦੇ ਚਰਨਾਂ ਵਿੱਚ ਫੁੱਲ ਹੀ ਨਹੀਂ ਚੜਿਆ, ਉਹ ਆਪ ਵੀ ਚੜ ਗਿਆ। ਧੰਨਵਾਦ।